ਮੁਰਦਾਬਾਦ, ਮੁਰਦਾਬਾਦ! ਕਾਤਲ ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਐਨਜੀਟੀ ਮੁਰਦਾਬਾਦ, ਮੁਰਦਾਬਾਦ! ਫੋਰੈਸਟ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ! ਰੁੱਖਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ! ਹਰੇ ਭਰੇ ਰੁੱਖਾਂ ਨੂੰ ਕੱਟਣ ਵਾਲੇ ਮੁਰਦਾਬਾਦ, ਮੁਰਦਾਬਾਦ! ਵਾਤਾਵਰਨ ਦੇ ਦੁਸ਼ਮਣ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਵਾਤਾਵਰਨ ਦੇ ਵੈਰੀ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਦੇ ਮਾਨਸਾ ਰੋਡ ਤੇ ਡੀ ਮਾਰਟ ਦੇ ਨਾਲ ਭਾਈ ਮਤੀ ਦਾਸ ਨਗਰ ਦੇ ਬਿਲਕੁਲ ਸਾਹਮਣੇ ਇੱਕ ਇਹ ਮੇਰੇ ਪਿੱਛੇ ਦੇਖ ਰਹੇ ਹੋ, ਇੱਕ ਬਿਜ਼ਨਸ ਪੁਆਇੰਟ ਬਣ ਰਿਹਾ। ਚਲੋ ਵਪਾਰੀ ਲੋਕ ਆਪਦਾ ਬਿਜ਼ਨਸ ਬਣਾਉਂਦੇ ਆ, ਵਧਾਉਂਦੇ ਆ, ਇਹਦੇ 'ਚ ਕੋਈ ਸਾਨੂੰ ਆਬਜੈਕਸ਼ਨ ਨਹੀਂ ਹੈਗਾ। ਅ, ਜੇ ਬਿਜ਼ਨਸ ਚੱਲੂਗਾ ਜਾਂ ਕੋਈ ਇਦਾਂ ਦੇ ਅਦਾਰੇ ਆਉਂਦੇ ਆ ਤਾਂ ਚਲੋ ਉਹ ਇੱਕ ਸ- ਸ਼ਹਿਰ ਲਈ ਜਾਂ ਸਮਾਜ ਲਈ ਇੱਕ ਕੋਈ ਅ, ਕੰਮ ਦੀ ਚੀਜ਼ ਹੋ ਸਕਦੀ ਹੈ, ਕੋਈ ਸ਼ਾਪਿੰਗ ਕੰਪਲੈਕਸ ਬਣਦਾ। ਪਰ ਅਸੀਂ ਉੱਥੇ ਵਿਰੋਧ ਕਰਦੇ ਆ ਜਿੱਥੇ ਅਜਿਹੀਆਂ ਚੀਜ਼ਾਂ ਦੀ ਆੜ ਦੇ ਵਿੱਚ ਸਮਾਜ ਦਾ ਨੁਕਸਾਨ ਹੁੰਦਾ, ਸਮਾਜ ਦੇ ਲੋਕਾਂ ਦੀ ਜ਼ਿੰਦਗੀ ਨਾਲ ਜੁੜੀ ਚੀਜ਼ ਹੈ ਉਹ ਜਿਹੜੀ ਹੈਗੀ ਹੈ, ਉਹਦਾ ਅਸੀਂ ਵਿਰੋਧ ਕਰਦੇ ਆ। ਉਹਦੇ ਤਹਿਤ ਉਹ ਜਿਹੜਾ ਡਿਪਾਰਟਮੈਂਟ ਹੈ ਜਾਂ ਐਨਜੀਟੀ ਹੈ, ਗ੍ਰੀਨ ਟ੍ਰਿਬਿਊਨਲ ਹੈ ਜਾਂ ਵਣ ਅ, ਵਿਭਾਗ ਹੈਗਾ ਜਾਂ ਕਾਰਪੋਰੇਸ਼ਨ ਜਿਹੜੀ ਹੈਗੀ ਆ, ਫੋਰੈਸਟ ਹੈਗੀ ਆ, ਉਹਨਾਂ ਨੇ ਇੱਕ ਗਲਤ ਪ੍ਰਪੋਜ਼ਲ ਬਣਾ ਕੇ ਗੁੰਮਰਾਹ ਕਰਨ ਅ, ਦੇ ਤਰੀਕੇ ਨਾਲ ਇਹ ਭੇਜਤਾ ਕਿ ਇੱਥੇ ਦਰਖਤ ਜਿਹੜੇ ਲੱਗੇ ਆ ਇਸ ਸੜਕ ਤੋਂ ਤਕਰੀਬਨ ਵੀਹ ਫੁੱਟ ਪਿੱਛੇ, ਤਾਂ ਉਹ ਵੀਹ ਫੁੱਟ ਪਿੱਛੇ ਵਾਲੇ ਦਰਖਤ, ਤੀਹ ਦਰਖਤ ਕੱਟੇ ਜਾ ਰਹੇ ਆ। ਉਹ ਉੱਥੋਂ ਲੈ ਕੇ ਇੱਥੋਂ ਤੱਕ ਪੁਰਾਣੇ ਵਿਰਾਸਤੀ ਰੁੱਖ, ਜੋ ਸਾਡੇ ਪੰਜਾਬ ਦੇ ਪੁਰਾਣੇ ਵਿਰਾਸਤੀ ਦਰਖਤ ਆ, ਉਹ ਕੱਟੇ ਜਾ ਰਹੇ ਆ। ਉਹ ਦਰਖਤ ਆ ਜਿਹੜੇ ਉਹ ਸਾਨੂੰ ਸਾਹ ਦਿੰਦੇ, ਆਕਸੀਜਨ ਦਿੰਦੇ, ਧੂੜ ਮਿੱਟੀ ਸੋਖਦੇ ਆ, ਬਿਮਾਰੀਆਂ ਤੋਂ ਬਚਾਉਂਦੇ ਆ। ਉਹਨਾਂ ਦਾ ਨੁਕਸਾਨ ਜਿਹੜਾ ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ, ਉਹਨਾਂ ਦਾ ਕਤਲ ਕੀਤਾ ਜਾ ਰਿਹਾ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਦਰਖਤ ਕੱਟਣੋਂ ਅਸੀਂ ਕੁਝ ਬਚਾ ਲਏ ਆ, ਬਾਕੀਆਂ ਨੂੰ ਕੱਟਣ ਲਈ ਇਹ ਤਿਆਰ ਖੜੇ ਆ। ਅਸੀਂ ਉਹਦਾ ਵਿਰੋਧ ਕਰਦੇ ਹਾਂ, ਅਸੀਂ ਕੱਟਣ ਨਹੀਂ ਦੇਵਾਂਗੇ।
ਚਾਹੁੰਦੇ ਜਿਹੜਾ ਸੰਘਰਸ਼ ਚੱਲ ਰਿਹਾ?
ਮੇਰਾ ਨਾਮ ਸੋਨੀਆ ਨਈਅਰ ਹੈ ਜੀ। ਅਸੀਂ ਇੱਥੇ ਇਹ ਦੇਖੋ ਜੀ, ਰੁੱਖਾਂ ਦਾ ਬਹੁਤ ਜ਼ਿਆਦਾ ਘਾਣ ਹੋਇਆ ਹੈ। ਇੱਥੇ ਕਤਲ ਹੀ ਹੋਇਆ ਇੱਕ ਤਰ੍ਹਾਂ ਨਾਲ, ਪੰਛੀਆਂ ਦੇ ਆਲ੍ਹਣੇ ਉਜਾੜ ਦਿੱਤੇ ਗਏ। ਤੇ ਦੇਖੋ ਕਿੰਨੇ ਇੱਥੇ ਲੋਕ ਛਾਵੇਂ ਬਹਿੰਦੇ ਸੀ, ਬੱਚੇ ਹੋਰ ਬਜ਼ੁਰਗ ਇੱਥੇ ਆ ਕੇ ਬਹਿੰਦੇ ਸੀ, ਤੇ ਇਹਨਾਂ ਨੇ ਸਿਰਫ ਆਪਣੀ ਕਲੋਨੀ ਦੀ ਜਿਹੜੀ ਸੁੰਦਰਤਾ ਵਧਾਣੀ ਸੀ, ਇਸ ਕਰਕੇ ਆਹ ਰੁੱਖ ਇੰਨੇ ਸਾਰੇ ਕੱਟਤੇ ਤੇ ਹਜੇ ਹੋਰ ਵੀ ਕੱਟਣੇ ਸੀ। ਤੇ ਅਸੀਂ ਇੱਥੇ ਧਰਨਾ ਮਾਰਿਆ। ਅਸੀਂ ਹੁਣ ਬਿਲਕੁਲ ਇੱਕ ਵੀ ਰੁੱਖ ਨਹੀਂ ਕੱਟਣ ਦੇਣਾ ਜੀ ਇੱਥੇ।
ਮਨਜ਼ੂਰੀ ਨੂੰ ਕਿਵੇਂ ਦੇਖਦੇ ਹੋ ਜੀ?
ਮਨਜ਼ੂਰੀ ਸਭ ਇਹਨਾਂ ਦਾ ਘਾਲਾ ਮਾਲਾ ਜੀ, ਆਪਣੇ ਆਪ ਹੀ ਆਪ ਮ- ਮਨਜ਼ੂਰੀਆਂ ਲੈ ਲਈਆਂ ਉੱਪਰੋਂ ਜਾ ਕੇ ਕਹਿ ਕਹਾ ਕੇ। ਉਹਨਾਂ ਨੂੰ ਕੀ ਪਤਾ ਕੀ ਰੀਜ਼ਨ ਦੇ ਕੇ ਇਹਨਾਂ ਨੇ ਮਨਜ਼ੂਰੀ ਲਿੱਤੀ ਹੈ। ਅਸੀਂ ਤਾਂ ਇਹਨਾਂ ਨੂੰ ਪੁੱਛਿਆ ਵੀ ਰੀਜ਼ਨ ਕੀ ਹੈ, ਦੱਸੋ ਰੀਜ਼ਨ। ਇਹਨਾਂ ਨੇ ਕੋਈ ਕਲੀਅਰ ਨਹੀਂ ਕੀਤਾ ਵੀ ਰੀਜ਼ਨ। ਇਹੀ ਰੀਜ਼ਨ ਹੈ ਵੀ ਇਹ ਇਹਨਾਂ ਦੀ ਦੀਵਾਰ ਦੇ ਮੂਹਰੇ ਦਰਖਤ ਆ ਗਏ ਸੀ, ਜਦ ਕਿ ਇਹ ਇਹਨਾਂ ਦੀ ਨਾ ਤਾਂ ਇਹਨਾਂ ਦੀ ਬਾਉਂਡਰੀ ਦੇ ਅੰਦਰ ਹੈ, ਨਾ ਇਹ ਸੜਕ ਦੇ ਨੇੜੇ ਹੈ। ਕੋਈ ਇਹਨਾਂ ਦਾ ਰੀਜ਼ਨ ਨਹੀਂ ਸੀ ਜੀ। ਇਹਨਾਂ ਨੇ ਆਪਣੀ ਅਹ, ਇਹ ਵਧਾਉਣ ਵਾਸਤੇ, ਅਹ, ਆਪਣੇ ਵੈਲਿਊ ਵਧਾਉਣ ਵਾਸਤੇ ਇਹਨਾਂ ਨੇ ਇਹਦਾ ਰੁੱਖ ਕੱਟਤੇ ਜੀ।
ਕਈ ਸੰਸਥਾਵਾਂ ਦੇ ਮੈਂਬਰਾਂ ਨਾਲ ਗੱਲ ਹੋਈ, ਉਹ ਕਹਿੰਦੇ ਸੁੱਕੇ ਦਰਖਤ ਸ਼ਹਿਰ 'ਚ ਕੱਟਣ ਵਾਸਤੇ ਸਾਨੂੰ ਕਈ ਸਾਲ ਹੋ ਗਏ ਐਪਲੀਕੇਸ਼ਨ ਦਿੱਤੀਆਂ, ਮਨਜ਼ੂਰੀ ਨਹੀਂ ਮਿਲਦੀ, ਪਰ ਹਰਿਆਂ ਦੀ ਮਨਜ਼ੂਰੀ ਇੱਕ ਮਿੰਟ 'ਚ ਮਿਲ ਜਾਂਦੀ।
ਬਿਲਕੁਲ, ਇਹੀ ਤਾਂ ਇਹੀ ਤਾਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਕਿਵੇਂ ਦੇਤੀ ਮਨਜ਼ੂਰੀ? ਹਰਿਆਂ ਦੀ ਮਨਜ਼ੂਰੀ ਦੇਣੀ ਨਹੀਂ ਸੀ ਚਾਹੀਦੀ। ਇਹ ਅਸੀਂ ਤਾਂ ਰੁੱਖ ਲਗਾਉਂਦੇ ਆ, ਅਸੀਂ ਹਰ ਇੱਕ ਨੂੰ ਕਹਿੰਦੇ ਆ ਵੀ ਏਕ ਪੇੜ ਮਾਂ ਕੇ ਨਾਮ, ਸਾਡੇ ਪ੍ਰਧਾਨ ਮੰਤਰੀ ਜੀ ਨੇ ਮੁਹਿੰਮ ਚਲਾਈ, ਅਸੀਂ ਉਹਦੇ ਨਾਮ ਤੇ ਕਿੰਨੇ ਜ਼ਿਆਦਾ ਪੇੜ ਲਗਾਏ ਤੇ ਇਹ ਇੱਕ ਇਹ ਇਹਨਾਂ ਨੇ ਪੇੜ ਜਿਹੜੇ ਲ- ਲੱਗ ਗਏ, ਹੁਣ ਉਹਨਾਂ ਨੂੰ ਕੱਟਤਾ। ਦੱਸੋ ਅਸੀਂ ਵਾਤਾਵਰਣ ਪ੍ਰੇਮੀ ਕਿੱਧਰ ਜਾਈਏ? ਅਸੀਂ ਲਗਾਉਂਦੇ ਆ ਤਾਂ ਇਹੋ ਜਿਹੇ ਲੋਕ ਆ ਕੇ ਕੱਟ ਦਿੰਦੇ ਆ ਦਰਖਤ।
ਔਰਤਾਂ ਨੂੰ ਕੀ ਕਹਿਣਾ ਚਾਹੁੰਦਾ ਹੈ? ਜਿਵੇਂ ਤੁਸੀਂ ਦੋ ਤਿੰਨ ਜਾਣੇ ਲੇਡੀਜ਼ ਪਹੁੰਚੇ ਹੋ, ਹੋਰ ਔਰਤਾਂ ਘਰਾਂ 'ਚ ਨੇ, ਉਹਨਾਂ ਨੂੰ ਲੱਗਦਾ ਵੀ ਆਉਣਾ ਚਾਹੀਦਾ?
ਮੈਂ ਸਾਰੇ ਇੱਥੇ ਜਿਹੜੇ ਆਸ-ਪਾਸ ਰਹਿਣ ਵਾਲੀਆਂ ਔਰਤਾਂ, ਉਹਨਾਂ ਨੂੰ ਕਹਿੰਦੀ ਆ ਵੀ ਪਲੀਜ਼ ਇੱਥੇ ਆਓ। ਇਹ ਕੋਈ ਸੰਘਰਸ਼ ਇਕੱਲਾ ਜੈਂਟਸ ਵਾਸਤੇ ਨਹੀਂ ਹੈ। ਸਾਨੂੰ ਸਾਰਿਆਂ ਨੂੰ ਆਕਸੀਜਨ ਆਪਣੇ ਬੱਚਿਆਂ ਦੇ ਲਈ ਆਪਣੇ ਬੱਚਿਆਂ ਦੇ ਲਈ ਆਣਾ ਉਹਨਾਂ ਦਾ ਬਹੁਤ ਜ਼ਰੂਰੀ ਹੈ। ਇੱਥੇ ਆਓ ਤੇ ਇੱਥੇ ਧਰਨੇ ਤੇ ਸਾਡਾ ਸਾਥ ਦਿਓ।
ਇਹ ਜਿੰਨੇ ਕੁ ਦਰਖਤ ਕੱਟੇ ਗਏ, ਲੱਗਦਾ ਵੀ ਇੰਨੇ ਕੁ ਲਗਾਏ ਵੀ ਜਾਣਗੇ ਇਸ ਦੁਬਾਰਾ?
ਅਸੀਂ ਕਹਿੰਦੇ ਇੱਕ ਦਰਖਤ ਕੱਟਿਆ ਨਾ, ਸੌ ਦਰਖਤ ਇੱਕ ਦਰਖਤ ਦੇ ਪਿੱਛੇ ਲਗਵਾਇਆ ਜਾਵੇ ਇਹਨਾਂ ਤੋਂ। ਇਹਨਾਂ ਦੀ ਇਹੀ ਸਜ਼ਾ ਹੋਣੀ ਚਾਹੀਦੀ ਹੈ, ਇੱਕ ਦਰਖਤ ਦੇ ਵਿੱਚ ਸੌ ਸੌ ਲਵਾਉਣ ਇਹ, ਉਸ ਤੋਂ ਬਾਅਦ ਇਹਨਾਂ ਦੀ ਜ਼ਰੂਰਤ ਨਹੀਂ ਹੋਏਗੀ ਕੱਟਣ ਦੀ।